ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਗੱਲ ਕਰੀਏ ਅਗਰ punjab congress ਦੀ ਤਾਂ punjab congress ਦੇ ਪ੍ਰਧਾਨ ਰਾਜਾ ਵੜਿੰਗ ਜੋ ਨੇ, ਉਹ ਇਹ ਕਹਿ ਰਹੇ ਨੇ ਕਿ aam aadmi party ਦਾ ਜਿਹੜਾ 0-13 ਦਾ ਦਾਅਵਾ ਹੈ, congress ਪਾਰਟੀ ਉਸ ਦਾਅਵੇ ਨੂੰ ਫੇਲ ਕਰ ਦੇਗੀ ਅਤੇ punjab ਦੇ ਵਿੱਚ ਸਭ ਤੋਂ ਵੱਧ ਸੀਟਾਂ ਦੀ ਜੇਤੂ ਜੋ ਹੈ congress ਪਾਰਟੀ ਹੀ ਰਹੇਗੀ। ਪਰ delhi ਤੋਂ ਖਬਰਾਂ ਕਿਸੇ ਹੋਰ ਤਰ੍ਹਾਂ ਦੀਆਂ ਆ ਰਹੀਆਂ ਨੇ। delhi ਤੋਂ ਇਹ ਖਬਰਾਂ ਨੇ ਕਿ congress ਹਾਈ ਕਮਾਂਡ punjab ਦੇ ਵਿੱਚ ਜਿਹੜੀ ਹੈ ਕਾਂਗਰਸੀ ਧੜੇਬੰਦੀ ਤੋਂ ਸਭ ਤੋਂ ਜ਼ਿਆਦਾ ਚਿੰਤਿਤ ਨਜ਼ਰ ਆ ਰਹੀ ਹੈ। ਕਈ ਸਵਾਲ ਇਸ ਉੱਪਰ ਜ਼ਰੂਰ ਖੜੇ ਹੋਏ ਪਏ ਨੇ ਅਤੇ punjab ਵਿੱਚ ਘੱਟੋ ਘੱਟ ਅਜਿਹੀਆਂ 8 ਸੀਟਾਂ ਨੇ ਜਿੱਥੇ ਅੱਤ ਦੀ ਧੜੇਬੰਦੀ ਨਜ਼ਰ ਆ ਰਹੀਆਂ ਨੇ, ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਸੋ ਇਸ ਪੂਰੀ ਸਥਿਤੀ ਦਾ ਕੱਪੜ ਛਾਨ ਤੁਸੀਂ ਜ਼ਰੂਰ ਕਰਿਓ।
ਹਰਜੋਤ ਜੀ, punjab ਦੀ ਸਿਆਸਤ ਦਾ ਔਰ ਖਾਸ ਤੌਰ ਤੇ congress ਦੀ ਅੰਦਰੂਨੀ ਸਿਆਸਤ ਦਾ ਜੇ ਅਸੀਂ ਕੱਪੜ ਛਾਣ ਕਰੀਏ ਤੇ ਇਸ ਵਕਤ congress ਸਭ ਤੋਂ ਜ਼ਿਆਦਾ punjab ਦੇ ਵਿੱਚ ਚਿੰਤਾ ਦੇ ਵਿੱਚ ਹੈ ਔਰ ਸਭ ਤੋਂ ਵੱਧ ਜਿਹੜੀ ਧੜੇਬਾਜ਼ੀ ਹੈ ਸੀਟਾਂ ਤੇ, ਉਹ congress ਦੇ ਵਿੱਚ ਹੈ। ਹਾਲਾਂਕਿ ਅਕਾਲੀ ਦਲ ਦੇ ਵਿੱਚ ਵੀ ਇਸ ਤਰ੍ਹਾਂ ਦੀ ਚਿੰਤਾ ਹੈ ਔਰ ਥੋੜ੍ਹੀ ਬਹੁਤ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਹੈ ਔਰ ਕਿਤੇ-ਕਿਤੇ aam aadmi party ਦੇ ਵਿੱਚ ਵੀ ਹੈ, ਪਰ ਸਭ ਤੋਂ ਜ਼ਿਆਦਾ ਧੜੇਬਾਜ਼ੀ ਇਸ ਵਕਤ congress ਪਾਰਟੀ ਦੇ ਵਿੱਚ ਹੈ। 8 ਸੀਟਾਂ ਅਜਿਹੀਆਂ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ 8 ਸੀਟਾਂ ਦਾ ਨਾਮ ਲਵਾਂਗਾ। ਅੱਠੋਂ ਸੀਟਾਂ ਦਾ ਨਾਮ ਲੈਂਦੇ ਹੀ ਜ਼ਿਹਨ ਦੇ ਵਿੱਚ ਆ ਜਾਂਦਾ ਹੈ ਕਿ ਕਿਸ ਰੂਪ ਦੇ ਵਿੱਚ ਇੱਥੇ ਧੜੇਬਾਜ਼ੀ ਹੈ। ਸਭ ਤੋਂ ਪਹਿਲਾਂ ਗੱਲ ਪਟਿਆਲੇ 'ਚ ਕਰਦੇ ਹਾਂ। ਡਾਕਟਰ ਧਰਮਵੀਰ ਗਾਂਧੀ ਨੂੰ ਸ਼ਾਮਲ ਕਰਾ ਲਿਆ ਗਿਆ ਹੈ ਹਾਈ ਕਮਾਂਡ ਦੇ ਦਖਲ ਤੋਂ ਬਾਅਦ, ਪਰ ਹਜੇ ਵੀ ਪਟਿਆਲਾ ਦੇ ਵਿੱਚ ਜਿਹੜੀ congress ਦੀ ਸਥਾਨਕ ਲੀਡਰਸ਼ਿਪ ਹੈ, ਉਹਦਾ ਇੱਕ ਹਿੱਸਾ ਲਗਾਤਾਰ ਵਿਰੋਧ ਕਰ ਰਿਹਾ ਹੈ ਔਰ ਆਪ ਦਾਅਵੇਦਾਰੀ ਜਤਾ ਰਿਹਾ ਹੈ ਔਰ ਉਹਨਾਂ ਨੇ ਆਪਣੇ ਪ੍ਰੋਗਰਾਮ ਚੋਣ ਪ੍ਰਚਾਰ ਦੇ ਜਾਰੀ ਰੱਖੇ ਹੋਏ ਨੇ। ਸੋ ਪਟਿਆਲਾ ਜਿਹੜਾ ਹੈ, ਇਹ congress ਲਈ ਹੁਣ ਵੀ ਚਿੰਤਾ ਦਾ ਸਬਬ ਹੈ, ਕਿਉਂਕਿ ਕਈ ਅਜਿਹੇ ਲੀਡਰ ਜਿਹੜੇ ਹੁਣ congress 'ਚ ਟਿਕਟ ਦੇ ਦਾਅਵੇਦਾਰ ਨੇ, ਉਹਨਾਂ ਦੇ ਵਿੱਚੋਂ ਇੱਕ ਵੱਡਾ ਲੀਡਰ ਜਿਹੜਾ ਕਿਸੇ ਸਮੇਂ captain amrinder ਪਰਿਵਾਰ ਦੇ ਵੀ ਬਹੁਤ ਜ਼ਿਆਦਾ ਨਜ਼ਦੀਕੀ ਸੀ। ਹਾਲਾਂਕਿ ਇਹ ਹੁਣ ਦੇਖਣ ਵਾਲੀ ਗੱਲ ਰਹੇਗੀ ਕਿ ਕੀ ਲਾਲ ਸਿੰਘ ਪਰਿਵਾਰ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਸ਼ਰੇਆਮ ਚੱਲਦਾ ਹੈ। ਹਲੇ ਤੱਕ ਕੋਈ ਵੀ ਤਸਵੀਰ ਹੈ ਜਿਹੜੀ ਸਾਂਝੇ ਤੌਰ ਤੇ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਜਿਹੜੇ ਦਾਅਵੇਦਾਰ ਨੇ ਉਹਨਾਂ ਦੀ ਨਜ਼ਰ ਨਹੀਂ ਆਈ ਕਿ ਕਿਤੇ ਇਕੱਠੇ ਚਾਹ ਪੀਂਦੇ ਹੋਣ, ਕਿਤੇ ਇਕੱਠੇ ਚੋਣ ਪ੍ਰਚਾਰ ਤੇ ਨਿਕਲੇ ਹੋਣ ਵੀ ਆਪਾਂ ਇਕੱਠੇ ਚੱਲਦੇ ਹਾਂ, ਪਾਰਟੀ ਜਿਹਨੂੰ ਟਿਕਟ ਦੇ ਦੇ ਉੱਥੇ ਠੀਕ ਹੈ। Doctor Dharamvir Gandhi high command ਦੀ ਵੀ ਪਸੰਦ ਹੈ ਔਰ ਜਿਹੜਾ ਸੰਗਠਨ ਹੈ, ਕਿਉਂਕਿ ਮੈਂ ਅੱਗੇ ਵੀ ਕਿਹਾ ਸੀ congress ਦੇ ਵਿੱਚ ਗੱਲ ਹੀ ਅੱਜ ਕੱਲ੍ਹ ਧੜੇਬਾਜ਼ੀ ਤੋਂ ਸ਼ੁਰੂ ਹੁੰਦੀ ਹੈ। ਜਿਹੜਾ ਸੰਗਠਨ ਹੈ, ਸੰਗਠਨ ਚਾਹੁੰਦਾ ਸੀ ਕਿ ਕੋਈ ਅਜਿਹਾ ਲੀਡਰ ਲਿਆਈਏ ਜਿਹੜਾ ਘੱਟੋ ਘੱਟ ਨਿਰਪੱਖ ਹੋਵੇ, navjot sidhu ਨੇ ਲਾਲ ਸਿੰਘ ਉਹਨਾਂ ਦਾ ਨਾਮ ਰਿਕਮੈਂਡ ਕੀਤਾ ਸੀ, ਇਹ ਚਰਚਾਵਾਂ ਨੇ, ਉਹਨਾਂ ਨੇ ਵਕਾਲਤ ਕੀਤੀ ਸੀ। ਲਾਲ ਸਿੰਘ ਕਿਉਂਕਿ ਸਭ ਤੋਂ ਸੀਨੀਅਰ ਨੇ ਪਾਰਟੀ ਦੇ ਵਿੱਚ ਪਟਿਆਲੇ 'ਚ ਇਸ ਵਕਤ, ਇਸ ਕਰਕੇ। ਪਰ ਜਿਹੜਾ ਸੰਗਠਨ ਹੈ, ਸੰਗਠਨ ਚਾਹੁੰਦਾ ਸੀ ਕਿ ਲਾਲ ਸਿੰਘ ਦੀ ਬਜਾਏ ਕਿਸੇ ਹੋਰ ਚਿਹਰੇ ਨੂੰ ਲੈ ਕੇ ਆਈਏ, ਤੇ ਫਿਰ ਉਹ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ ਆਏ। ਡਾਕਟਰ ਧਰਮਵੀਰ ਗਾਂਧੀ ਨੇਕ ਦਿਲ ਇਨਸਾਨ ਨੇ, ਇੱਕ ਵਾਰ ਐਮਪੀ ਰਹੇ, ਬੀਬੀ ਪ੍ਰਨੀਤ kaur ਨੂੰ ਹਰਾਇਆ ਵੀ, aam aadmi ਪਾਰਟੀ 'ਚ ਜ਼ਿਆਦਾ ਉਹਨਾਂ ਦੀ ਬਣੀ ਨਹੀਂ, ਇੱਕ ਵਾਰ ਹਾਰੇ ਵੀ, navjot Singh sidhu ਦੇ ਵੀ ਨੇੜੇ ਨੇ, ਚੰਗੇ ਵਿਅਕਤੀ ਨੇ, ਪਰ ਨਿਰਭਰ ਕਰਦਾ ਹੈ ਕਿ ਕੀ congress ਦਾ ਸੰਗਠਨ, ਬਾਕੀ ਲੀਡਰ ਨਾਲ ਚੱਲਣਗੇ ਜਾਂ ਨਹੀਂ। ਸੋ ਪਟਿਆਲੇ ਨੇ ਹਜੇ ਵੀ delhi 'ਚ congress ਹਾਈ ਕਮਾਂਡ ਦੀਆਂ ਚਿੰਤਾਵਾਂ ਬਰਕਰਾਰ ਰੱਖੀਆਂ ਨੇ। ਰਵਨੀਤ ਬਿੱਟੂ ਸ਼ਾਮਲ ਹੋਏ ਤੇ 3-4 ਦਿਨਾਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਨਾਮ ਐਲਾਨ ਦਿੱਤਾ, ਸੁਸ਼ੀਲ ਰਿੰਕੂ ਦਾ ਵੀ ਤੇ ਪ੍ਰਨੀਤ kaur ਦਾ ਵੀ। ਲੇਕਿਨ ਡਾਕਟਰ ਧਰਮਵੀਰ ਗਾਂਧੀ ਨੂੰ ਸ਼ਾਮਲ ਹੋਏ ਕਈ ਦਿਨ ਬੀਤ ਗਏ, congress ਹਾਈ ਕਮਾਂਡ ਹਜੇ ਕਿਸੇ ਦਾ ਨਾਮ ਨਹੀਂ ਐਲਾਨ ਰਹੀ ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਨਾ ਪੱਖੀ ਅਸਰ ਵੀ ਕਿਤੇ ਨਾ ਕਿਤੇ ਦਰਜ ਹੁੰਦਾ ਹੈ। ਦੂਸਰੀ ਸੀਟ ਹੈ ਸੰਗਰੂਰ ਦੀ। ਹੁਣ ਸੁਖਪਾਲ ਖਹਿਰਾ ਦੇ ਤਾਜ਼ੇ ਗੇੜੇ ਨੇ ਸੰਗਰੂਰ ਦੇ ਵਿੱਚ ਇੱਕ ਵਾਰੀ ਫਿਰ ਸਿਆਸੀ ਹਲਚਲ ਪੈਦਾ ਕਰਤੀ। ਹੁਣ ਚਰਚਾਵਾਂ ਇਹ ਨੇ ਕਿ ਮਾਝੇ ਤੇ ਦੁਆਬੇ ਦੇ ਕੁਝ ਵੱਡੇ ਲੀਡਰ ਨੇ, ਉਹ ਵੀ ਚਾਹੁੰਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਮਾਲਵੇ ਵਾਲੇ ਪਾਸੇ ਰੁਖ ਕਰ ਲੈਣ। ਹਾਲਾਂਕਿ ਇੱਕ ਵਾਰ ਬਠਿੰਡੇ 'ਚ ਕਿਸਮਤ ਅਜ਼ਮਾਈ ਸੀ ਸੁਖਪਾਲ ਸਿੰਘ ਖਹਿਰਾ ਨੇ, ਜਦੋਂ punjab ਡੈਮੋਕ੍ਰੈਟਿਕ ਅਲਾਇੰਸ ਬਣਿਆ ਸੀ, ਜਦੋਂ ਬੈਂਸ, ਡਾਕਟਰ ਗਾਂਧੀ ਤੇ ਸੁਖਪਾਲ ਖਹਿਰਾ ਇਕੱਠੇ ਸੀ, ਨਹੀਂ ਜਿੱਤ ਸਕੇ ਸੁਖਪਾਲ ਖਹਿਰਾ। ਫਿਰ ਭੁਲੱਥ ਤੋਂ ਵਾਪਸ ਆ ਕੇ ਐਮਐਲਏ ਬਣੇ, congress ਵੱਲੋਂ ਚੋਣ ਲੜੇ, ਆਪ ਛੱਡੀ। ਹੁਣ ਸੁਖਪਾਲ ਖਹਿਰਾ ਸੰਗਰੂਰ ਬਾਰੇ ਜਦੋਂ ਉਹਨਾਂ ਦੇ ਬਿਆਨ ਸੁਣਦੇ ਆ, ਸੁਖਪਾਲ ਖਹਿਰਾ ਸਪਸ਼ਟ ਇਨਕਾਰ ਨਹੀਂ ਕਰਦੇ ਕਿ ਉਹ ਸੰਗਰੂਰ ਤੋਂ ਚੋਣ ਨਹੀਂ ਲੜਨਗੇ। ਕੱਲ੍ਹ ਪਰਸੋਂ ਵੀ ਉਹਨਾਂ ਦਾ ਬਿਆਨ ਸੁਣਿਆ, ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ 'ਚ ਕਿਹਾ ਜੇ ਪਾਰਟੀ ਹੁਕਮ ਲਾਊਗੀ ਤੇ ਮੈਂ ਹੁਕਮ ਮੰਨ ਸਕਦਾ। ਇਹਦਾ ਮਤਲਬ ਹੈ ਸੁਖਪਾਲ ਖਹਿਰਾ ਨੂੰ ਸੰਗਰੂਰ 'ਚ ਕੌਣ ਭੇਜ ਰਿਹਾ ਹੈ? ਕੀ ਸਿਰਫ ਇਸ ਗੱਲ ਦੀ ਸੁਖਪਾਲ ਖਹਿਰਾ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਕਿ ਜਦੋਂ ਤੁਸੀਂ ਭਗਵੰਤ ਮਾਨ ਦੇ ਨਾਲ ਐਡੀ ਵੱਡੀ ਲੜਾਈ ਲੜਦੇ ਹੋ ਤੇ ਸੰਗਰੂਰ ਜਾ ਕੇ ਚੋਣ ਲੜੋ? ਉਂਝ ਸੁਖਪਾਲ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਲਗਭਗ ਇੱਕੋ ਤਰ੍ਹਾਂ ਦੀਆਂ ਸਟੇਜਾਂ ਸਾਂਝੀਆਂ ਕਰਦੇ ਰਹੇ ਨੇ, ਭਾਵੇਂ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਹੋਵੇ, ਭਾਵੇਂ punjab ਦੇ ਵਿੱਚ ਜਿਹੜੇ ਹੋਰ ਮਸਲੇ ਨੇ ਜਿੱਥੇ ਭਗਵੰਤ ਮਾਨ ਦਾ ਖੁੱਲ੍ਹਾ ਵਿਰੋਧ ਸਿਮਰਨਜੀਤ ਸਿੰਘ ਮਾਨ, ਸੁਖਪਾਲ ਖਹਿਰਾ, ਲੱਖਾ ਸਿਧਾਣਾ ਇਹਨਾਂ ਸਾਰਿਆਂ ਨੇ ਕੀਤਾ, ਜਾਂ ਇਹ ਕਹਿ ਲਓ ਕਿ punjab ਦੇ ਕਈ ਜ਼ਰੂਰੀ ਮਸਲਿਆਂ ਤੇ ਵੀ ਸੁਖਪਾਲ ਖਹਿਰਾ, ਸਿਮਰਨਜੀਤ ਮਾਨ, ਲੱਖਾ ਸਿਧਾਣਾ ਇਹ ਸਾਰੇ ਇੱਕ ਮੰਚ ਤੇ ਆਏ। ਪਰ ਹੁਣ ਜਦੋਂ ਸਿਮਰਨਜੀਤ ਸਿੰਘ ਮਾਨ ਸਿਟਿੰਗ ਐਮਪੀ ਨੇ ਸੰਗਰੂਰ ਤੋਂ। ਉਸ ਵੇਲੇ ਸੁਖਪਾਲ ਖਹਿਰਾ ਦਾ ਸੰਗਰੂਰ ਦਾ ਰੁਖ ਕਰਨਾ ਕੀ ਸੁਖਪਾਲ ਖਹਿਰਾ ਨੂੰ ਤਕੜਾ ਬਣਾਊਗਾ ਜਾਂ ਸੁਖਪਾਲ ਖਹਿਰਾ ਔਰ ਸਿਮਰਨਜੀਤ ਸਿੰਘ ਮਾਨ ਔਰ ਲੱਖਾ ਸਿਧਾਣਾ ਇਹਨਾਂ ਦੇ ਵਿਚਾਲੇ ਆਪਸ 'ਚ ਦੂਰੀਆਂ ਵਧਾਏਗਾ? ਇਹ ਗੱਲ ਸੁਖਪਾਲ ਖਹਿਰਾ ਨੂੰ ਵੀ ਸੋਚਣੀ ਚਾਹੀਦੀ ਹੈ ਤੇ ਕਾਂਗਰਸ ਪਾਰਟੀ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਇੱਕ ਵੱਡਾ ਆਗੂ ਸੁਖਪਾਲ ਖਹਿਰਾ, ਜਿਹਦਾ ਨਾਮ ਵੱਡਾ ਹੈ, ਜਿਹਦਾ ਕੱਦ ਵੱਡਾ ਹੈ, ਪਰ ਅਗਰ ਸੁਖਪਾਲ ਖਹਿਰਾ ਦੀ ਸਹੀ ਵਰਤੋਂ ਨਾ ਹੋਈ ਤੇ ਕਾਂਗਰਸ ਪਾਰਟੀ ਦਾ ਫਾਇਦਾ ਹੋਵੇ ਨਾ ਹੋਵੇ, ਸੁਖਪਾਲ ਖਹਿਰਾ ਦਾ ਕਿਤੇ ਨੁਕਸਾਨ ਨਾ ਹੋਵੇ। ਸੋ ਸੁਖਪਾਲ ਖਹਿਰਾ ਨੂੰ ਵੀ ਸੋਚ ਸੋਚ ਕੇ ਕਦਮ ਵਧਾਉਣ ਦੀ ਲੋੜ ਹੈ। ਉਹ ਐਮਐਲਏ ਨੇ, ਤੀਜੀ ਵਾਰ ਐਮਐਲਏ ਬਣੇ ਨੇ ਔਰ ਪਾਰਟੀ ਦੇ ਕਿਸਾਨ ਵਿੰਗ ਦੇ ਵੱਡੇ ਆਗੂ ਨੇ, ਮੁਖੀ ਨੇ। ਸੋ ਸੁਖਪਾਲ ਖਹਿਰਾ ਅਗਰ ਸੰਗਰੂਰ ਜਾਂਦੇ ਨੇ ਤੇ ਦਲਬੀਰ ਗੋਲਡੀ ਔਰ ਉਹਨਾਂ ਦੀ ਪਤਨੀ ਸਿਮਰਤ ਵੜਿੰਗ। ਦਲਬੀਰ ਗੋਲਡੀ ਐਮਪੀ ਲੜੇ ਪਿਛਲੀ ਵਾਰੀ, ਮਿਹਨਤ ਕੀਤੀ, ਨਹੀਂ ਜਿੱਤੇ। ਭਗਵੰਤ ਮਾਨ ਦੇ ਸਾਹਮਣੇ ਵੀ ਲੜੇ, ਲੜਾਏ ਗਏ ਭਗਵੰਤ ਮਾਨ ਦੇ ਸਾਹਮਣੇ। ਤੇ ਹੁਣ ਅਗਰ ਸੁਖਪਾਲ ਖਹਿਰਾ ਉੱਥੇ ਚਲੇ ਜਾਂਦੇ ਨੇ ਤੇ ਦਲਬੀਰ ਗੋਲਡੀ ਜਾਂ ਉਹਨਾਂ ਦੇ ਸਮਰਥਕ ਕੀ ਸੁਖਪਾਲ ਖਹਿਰਾ ਨਾਲ ਚੱਲਣਗੇ? ਕੀ ਕਾਂਗਰਸ ਦੇ ਬਾਕੀ ਧੜੇ ਵਿਜੇ ਇੰਦਰ ਸਿੰਗਲਾ ਨਾਲ ਚੱਲਣਗੇ? ਉੱਪਰੋਂ ਉੱਪਰੋਂ ਨਾਲ ਚੱਲਣਾ ਤੇ ਦਿਲੋਂ ਮਦਦ ਕਰਨਾ, ਇਹ ਬਹੁਤ ਫਰਕ ਹੁੰਦਾ ਹੈ। ਤੇ ਮੈਂ ਅੱਗੇ ਵੀ ਕਹਿਣਾ ਹੁੰਨਾ ਕਿ ਕਾਂਗਰਸ 'ਚ ਧੜੇਬਾਜ਼ੀ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ। ਕਾਂਗਰਸ ਦੇ ਵਿੱਚ ਅਜਿਹਾ ਨਹੀਂ ਹੈ ਕਿ ਜਿਹਨੂੰ ਕਾਂਗਰਸ ਪਾਰਟੀ ਟਿਕਟ ਦੇ ਦੇ, ਸਾਰੇ ਉਹਦੇ ਨਾਲ ਤੁਰਦੇ ਨੇ। ਅਜਿਹਾ ਬਹੁਤ ਘੱਟ ਹੁੰਦਾ ਹੈ ਕਾਂਗਰਸ ਪਾਰਟੀ ਦੇ ਵਿੱਚ। ਦਿਲੋਂ ਤਾਂ ਬਿਲਕੁਲ ਕਈ ਲੋਕ ਨਹੀਂ ਤੁਰਦੇ। ਇਹ ਵੀ ਇੱਕ ਵੱਡਾ ਫੈਕਟਰ ਹੈ। ਔਰ ਇਹਦੇ ਨਾਲ ਨਾਲ ਜੇ ਮੈਂ ਤੀਜੀ ਸੀਟ ਦੀ ਗੱਲ ਕਰਾਂ ਤੇ ਜਲੰਧਰ ਹੈ। ਹੁਣ ਚਰਨਜੀਤ ਚੰਨੀ ਜੇਤੂ ਕਿਰਦਾਰ ਨੇ। ਚਰਨਜੀਤ ਚੰਨੀ ਨੂੰ ਕਾਂਗਰਸ ਦੇ ਸੰਗਠਨ ਦਾ ਖੁੱਲ੍ਹਾ ਸਮਰਥਨ ਨਜ਼ਰ ਨਹੀਂ ਆਉਂਦਾ, ਕਿਉਂਕਿ ਪਿੱਛੇ ਜਿਹੇ ਜਲੰਧਰ 'ਚ ਇੱਕ ਰੈਲੀ ਵੀ ਕੀਤੀ ਸੀ ਚੌਧਰੀ ਪਰਿਵਾਰ ਨੇ, ਕਰਤਾਰਪੁਰ 'ਚ ਸ਼ਾਇਦ ਉਹ ਰੈਲੀ ਸੀ, ਉਹ ਕਿਸੇ ਹੋਰ ਆਗੂ ਨੇ ਕੀਤੀ ਸੀ, ਪਰ ਉਹਦੇ 'ਚ ਮੈਨੂੰ ਮੰਚ ਤੇ ਚਰਨਜੀਤ ਚੰਨੀ ਨਹੀਂ ਦਿਖੇ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਔਰ ਅੱਜ ਪੰਜਾਬ ਦੀ ਕਾਂਗਰਸ ਦੇ ਵਿੱਚ ਕਈ ਲੀਡਰ ਜਿਹੜੇ ਕਿਸੇ ਨੂੰ ਲੜਾਉਣਾ ਚਾਹੁੰਦੇ ਨੇ, ਕਿਸੇ ਨੂੰ ਜਿਤਾਉਣਾ ਚਾਹੁੰਦੇ ਨੇ, ਕਿਸੇ ਨੂੰ ਹਰਾਉਣਾ ਚਾਹੁੰਦੇ ਨੇ, ਕਈ ਲੀਡਰ ਪੰਜਾਬ ਦੀ ਕਾਂਗਰਸ ਦੇ ਚਰਨਜੀਤ ਚੰਨੀ ਦੇ ਨਾਂ ਤੇ ਮੰਤਰੀ ਬਣਨ ਦੀਆਂ ਜੁਗਤਾਂ 'ਚ ਲੱਗੇ ਹੋਏ ਸੀ ਕਿ ਚਰਨਜੀਤ ਚੰਨੀ ਹੀ ਸਾਡੇ ਮੁੱਖ ਮੰਤਰੀ ਦਾ ਚਿਹਰਾ ਹੋਣੇ ਚਾਹੀਦੇ ਨੇ, ਚਰਨਜੀਤ ਚੰਨੀ ਜਿੱਤਣਗੇ ਤੇ ਅਸੀਂ ਵੀ ਮੰਤਰੀ ਬਣ ਜਾਵਾਂਗੇ। ਔਰ ਚਰਨਜੀਤ ਚੰਨੀ ਜੀ ਦਾ ਗੁਣਗਾਨ ਕਰਦੇ ਨਹੀਂ ਥੱਕਦੇ ਸੀ ਕਈ ਲੀਡਰ, ਔਰ ਉਹਨਾਂ ਦੇ ਵਿੱਚੋਂ ਅੱਜ ਕਈ ਲੀਡਰ ਮੈਨੂੰ ਖੁੱਲ੍ਹੇ ਚਰਨਜੀਤ ਚੰਨੀ ਜੀ ਦਾ ਸਮਰਥਨ ਕਰਦੇ ਨਹੀਂ ਦਿਖਦੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਚਰਨਜੀਤ ਚੰਨੀ ਕਾਂਗਰਸ ਦਾ ਅੱਜ ਸਭ ਤੋਂ ਜ਼ਿਆਦਾ ਪ੍ਰਸਿੱਧ ਚਿਹਰਿਆਂ ਦੇ ਵਿੱਚੋਂ ਚਿਹਰਾ ਹੈ। ਉਹਨਾਂ ਨੂੰ ਜਲੰਧਰੋਂ ਲੜਾ ਦਿਓ, ਹੁਸ਼ਿਆਰਪੁਰੋਂ ਲੜਾ ਦਿਓ, ਫਤਿਹਗੜ੍ਹ ਸਾਹਿਬ ਤੋਂ ਲੜਾ ਦਿਓ, ਚਰਨਜੀਤ ਚੰਨੀ ਵੱਡਾ ਕੱਦ ਹੈ। ਪਰ ਜੇ ਜਲੰਧਰ ਤੋਂ ਚਰਨਜੀਤ ਚੰਨੀ ਦੇ ਚੋਣ ਲੜਨ ਦੀ ਗੱਲ ਆਉਂਦੀ ਹੈ ਤੇ ਚੌਧਰੀ ਪਰਿਵਾਰ ਨਾਰਾਜ਼ ਹੁੰਦਾ ਹੈ। ਔਰ ਕੀ ਚੌਧਰੀ ਪਰਿਵਾਰ ਨਾਲ ਚੱਲੂ ਅਗਰ ਚਰਨਜੀਤ ਚੰਨੀ ਨੂੰ ਟਿਕਟ ਮਿਲਦੀ ਹੈ? ਸੰਭਾਵਨਾ ਘੱਟ ਲੱਗਦੀ ਹੈ। ਸਿਰਫ ਚੌਧਰੀ ਪਰਿਵਾਰ ਨਹੀਂ, ਕਈ ਹੋਰ ਅਜਿਹੇ ਕਾਂਗਰਸ ਦੇ ਲੀਡਰ ਵੀ ਨੇ ਜਿਹੜੇ ਹੋ ਸਕਦਾ ਜਾਂ ਤਾਂ ਵਿਰੋਧ ਕਰਨ ਲੁਕਵਾਂ ਜਾਂ ਚੁੱਪ ਕਰਕੇ ਬਹਿ ਜਾਣ। ਹਾਲਾਂਕਿ ਚਰਨਜੀਤ ਚੰਨੀ ਦਾ ਸਾਬਕਾ ਮੁੱਖ ਮੰਤਰੀ ਨੇ ਇਸ ਵਕਤ ਉਹਨਾਂ ਦਾ, ਮੈਂ ਕਹਿ ਸਕਦਾ ਕਿ ਚਰਨਜੀਤ ਚੰਨੀ ਦੀ ਆਪਣੇ ਆਪ ਦੇ ਵਿੱਚ ਸ਼ਖਸੀਅਤ ਅਜਿਹੀ ਬਣ ਗਈ ਕਿ ਉਹਨਾਂ ਦੀ ਹਰਮਨ ਪਿਆਰਤਾ ਬਹੁਤ ਜ਼ਿਆਦਾ ਹੈ। ਸੋ ਚਰਨਜੀਤ ਚੰਨੀ ਇਕੱਲੇ ਵੀ ਗੱਲ ਅੱਗੇ ਤੋਰ ਸਕਦੇ ਨੇ ਆਪਣੀ, ਪਰ ਕਈ ਸੀਟਾਂ ਤੇ ਅਜਿਹਾ ਸੰਭਵ ਨਹੀਂ ਹੈ। ਕਾਂਗਰਸ ਦੇ ਲੀਡਰਾਂ ਨੂੰ ਇਕੱਠੇ ਹੋ ਕੇ ਲੜਨਾ ਹੀ ਪੈਣਾ ਹੈ ਜੇ ਉਹਨਾਂ ਨੇ ਜਿੱਤਣਾ ਹੈ। ਔਰ ਸੰਗਰੂਰ ਤੋਂ ਬਾਅਦ ਗੱਲ ਬਠਿੰਡੇ ਦੀ ਆ ਜਾਂਦੀ ਹੈ। ਕੁਝ ਦਿਨ ਪਹਿਲਾਂ ਰਾਜਾ ਵੜਿੰਗ ਨੇ ਵੀ ਉੱਥੇ meeting ਕੀਤੀ। ਉੱਥੇ ਸਿੱਧੂ ਦੇ ਨਾਲ ਰਹਿਣ ਵਾਲੇ ਸੱਜੀਆਂ ਖੱਬੀਆਂ ਬਾਹਾਂ navjot ਸਿੰਘ sidhu ਦੀਆਂ ਨਹੀਂ ਪਹੁੰਚੀਆਂ। ਫਿਰ ਮੈਂ ਬਿਆਨ ਪੜ੍ਹੇ ਅਖਬਾਰਾਂ ਦੇ ਵਿੱਚ, ਰਾਜਾ ਵੜਿੰਗ ਜੀ ਕਹਿੰਦੇ ਮੇਰੀ ਕਿਸੇ ਨਾਲ ਨਿੱਜੀ ਵਿਰੋਧਤਾ ਨਹੀਂ, ਪਰ ਜਦੋਂ navjot sidhu ਦੀਆਂ ਖੱਬੀਆਂ ਸੱਜੀਆਂ ਬਾਹਾਂ navjot ਸਿੰਘ sidhu ਦੀਆਂ ਮੀਟਿੰਗਾਂ ਕਰਾਉਂਦੀਆਂ ਸੀ ਤੇ ਉਦੋਂ navjot ਸਿੰਘ sidhu ਬਾਰੇ ਸੰਗਠਨ ਦੇ ਹੀ ਕਈ ਲੀਡਰਾਂ ਨੇ ਕਿਹਾ ਕਿ ਮੀਟਿੰਗਾਂ ਨਹੀਂ ਹੋਣੀਆਂ ਚਾਹੀਦੀਆਂ, ਤੇ navjot ਸਿੰਘ sidhu ਦੇ ਕਈ ਖੱਬੀਆਂ ਸੱਜੀਆਂ ਬਾਹਾਂ ਨੂੰ, ਕਿਸੇ ਨੂੰ ਅਨੁਸ਼ਾਸਨ ਦੀ ਚਿੱਠੀ, ਕਿਸੇ ਨੂੰ ਪਾਰਟੀ ਚੋਂ ਕੱਢ ਤੇ ਕਿਸੇ ਨੂੰ ਅਨੁਸ਼ਾਸਨੀ ਕਾਰਵਾਈ ਦੀ ਚਿੱਠੀ ਤੇ ਕਿਸੇ ਬਾਰੇ ਬਿਆਨ ਪਾਰਟੀ ਚੋਂ ਕੱਢੇ ਜਾਣ ਦੇ। ਹੁਣ ਚਿੰਤਾ ਮਾਲਵੇ ਦੇ ਕਈ ਸੀਟਾਂ ਤੇ ਹੈ। ਹੁਣ ਸੰਗਰੂਰ 'ਚ ਵੀ navjot ਸਿੰਘ sidhu ਦੀਆਂ ਕਈ ਬਾਹਾਂ ਬੈਠੀਆਂ, ਬਠਿੰਡੇ 'ਚ ਵੀ navjot ਸਿੰਘ sidhu ਦੀਆਂ ਬਾਹਾਂ ਬੈਠੀਆਂ, ਅੰਮ੍ਰਿਤਸਰ 'ਚ ਵੀ navjot ਸਿੰਘ sidhu ਦੀਆਂ ਬਾਹਾਂ ਬੈਠੀਆਂ ਨੇ। ਉੱਥੇ ਤਾਂ ਚਲੋ ਸਮਰਥਨ ਹੈ ਗੁਰਜੀਤ ਔਜਲਾ ਨੂੰ। ਫਰੀਦਕੋਟ ਦੇ ਵਿੱਚ ਵੀ, ਮੋਗੇ ਦੇ ਵਿੱਚ ਵੀ। ਸੋ ਮਾਲਵੇ ਦੀਆਂ ਲਗਭਗ ਸਾਰੀਆਂ ਸੀਟਾਂ ਜਿੱਥੇ navjot ਸਿੰਘ sidhu ਦੇ ਬਹੁਤ ਨੇੜਲੇ ਆਗੂ ਮੌਜੂਦ ਨੇ। ਹਾਲਾਂਕਿ navjot ਸਿੰਘ sidhu ਨੇ ਕਿਸੇ ਨੂੰ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, navjot ਸਿੰਘ sidhu ਨੇ ਕਿਸੇ ਨੂੰ ਨਹੀਂ ਕਿਹਾ ਕਿ ਤੁਸੀਂ ਚੋਣ ਪ੍ਰਚਾਰ 'ਚ ਨਾ ਜਾਓ, ਤੁਸੀਂ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਮਦਦ ਨਾ ਕਰੋ। ਪਰ ਜਿਨ੍ਹਾਂ ਨੂੰ ਚਿੱਠੀਆਂ ਭੇਜਤੀਆਂ ਅਨੁਸ਼ਾਸਨਹੀਨਤਾ ਦੀਆਂ, ਜਿਨ੍ਹਾਂ ਨੂੰ ਕੱਢਤਾ ਪਾਰਟੀਆਂ 'ਚੋਂ, ਜਿਨ੍ਹਾਂ ਨੂੰ ਕਹਿ ਦਿੱਤਾ ਕਿ ਉਹ ਕੱਢਿਆ ਗਿਆ ਇੱਕ ਲੀਡਰ ਤੇ ਉਹ ਕੱਢਿਆ ਨਹੀਂ ਸੀ ਗਿਆ, ਜੇ ਕੱਢਿਆ ਗਿਆ ਤੇ ਉਹਦੇ ਸਬੂਤ ਨਹੀਂ ਅੱਗੇ ਲਿਆਂਦੇ। ਸੋ ਇਹਦਾ ਮਤਲਬ ਹੈ ਕਿ ਸੰਗਠਨ ਕਈ ਸੀਟਾਂ ਤੇ ਕਾਂਗਰਸ ਅਜਿਹੀ ਧੜੇਬੰਦੀ ਦਾ ਸ਼ਿਕਾਰ ਹੋ ਗਿਆ ਕਿ ਸੰਗਠਨ ਦੇ ਆਪਣੇ ਕੀਤੇ ਕੰਮ ਹੁਣ ਰਾਹ 'ਚ ਰੋੜਾ ਬਣ ਰਹੇ ਨੇ। ਔਰ ਬਠਿੰਡਾ ਦੇ ਵਿੱਚ ਸਥਿਤੀਆਂ ਇਹ ਨੇ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਲਗਾਤਾਰ ਸਰਗਰਮ ਨੇ। ਇਹ ਮੈਂ ਵੀ ਮੰਨਦਾ ਕਿ ਉਹ ਵੱਡੇ ਦਾਅਵੇਦਾਰ ਨੇ ਟਿਕਟ ਦੇ, ਪਰ ਜਦੋਂ ਟਿਕਟ ਮਿਲ ਗਈ, ਉਦੋਂ ਸਥਿਤੀਆਂ ਅਚਾਨਕ ਬਦਲਣੀਆਂ ਨੇ, ਕਿਉਂਕਿ ਕਈ ਜਿਹੜੇ ਹੋਰ ਦਾਅਵੇਦਾਰ ਨੇ, ਕੀ ਉਹ ਨਾਲ ਚੱਲਣਗੇ ਜਾਂ ਪਾਰਟੀ ਬਦਲ ਲੈਣਗੇ ਜਾਂ ਘਰ ਬੈਠ ਜਾਣਗੇ, ਇਹ ਆਪਣੇ ਆਪ ਦੇ ਵਿੱਚ ਚੁਣੌਤੀ ਬਣਿਆ ਹੋਇਆ ਹੈ। ਇਹੀ ਕਾਰਨ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਹਾਲੇ ਤੱਕ ਟਿਕਟਾਂ ਦਾ ਐਲਾਨ ਨਹੀਂ ਕਰ ਰਹੀ, ਕਿਉਂਕਿ ਹਰ ਸੀਟ ਤੇ ਸਥਿਤੀ ਇਹ ਹੈ, ਜੇ ਇੱਕ ਨੂੰ ਟਿਕਟ ਦਿੱਤੀ ਤਾਂ ਦੂਸਰਾ ਨਾਰਾਜ਼। ਇਹ ਸਥਿਤੀਆਂ ਕਾਂਗਰਸ ਦੇ ਵਿੱਚ ਬਣੀਆਂ। ਸੋ ਮੈਂ ਚਾਰ ਸੀਟਾਂ ਦਾ ਜ਼ਿਕਰ ਕੀਤਾ। ਹੁਣ ਆ ਗਈ ਸੀਟ ਲੁਧਿਆਣਾ। ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਚਲੇ ਗਏ। ਲੁਧਿਆਣਾ ਦੇ ਵਿੱਚ ਮਨੀਸ਼ ਤਿਵਾੜੀ ਵੱਡੇ ਦਾਅਵੇਦਾਰ ਨੇ, ਪਰ ਮਨੀਸ਼ ਤਿਵਾੜੀ ਦੇ ਲਈ ਵੀ ਕਿਤੇ ਨਾ ਕਿਤੇ ਲੁਧਿਆਣਾ 'ਚ ਇਸ ਵਕਤ ਧੜੇਬਾਜ਼ੀ ਹੈ। ਕੁਝ ਲੀਡਰ ਜਿਹੜੇ ਹੁਣ ਕਾਂਗਰਸ ਦੇ ਵਿੱਚ ਤਕੜੇ ਹੋ ਚੁੱਕੇ ਨੇ, ਅੰਦਰ ਖਾਤੇ ਪਹਿਲਾਂ ਉਹ ਵੀ ਵਿਰੋਧ ਕਰਦੇ ਰਹੇ ਨੇ ਮਨੀਸ਼ ਤਿਵਾੜੀ ਦਾ। ਮਨੀਸ਼ ਤਿਵਾੜੀ ਨੂੰ ਵੀ ਇਸ ਗੱਲ ਦੀ ਚਿੰਤਾ ਹੈ ਕਿ ਜੇ ਮੈਂ ਲੁਧਿਆਣੇ ਆਇਆ ਤਾਂ ਪਤਾ ਨਹੀਂ ਕੁਝ ਧੜੇ ਮੇਰੇ ਨਾਲ ਚੱਲਣਗੇ ਜਾਂ ਨਹੀਂ। ਹੁਣ ਸਿਮਰਜੀਤ ਬੈਂਸ ਦੀ ਗੱਲ, ਕਾਂਗਰਸ ਦੇ ਇੱਕ ਧੜੇ ਨੇ ਸਿਮਰਜੀਤ ਬੈਂਸ ਦੀ ਗੱਲ ਚਲਾਤੀ ਵੀ ਸਿਮਰਜੀਤ ਬੈਂਸ ਨੂੰ ਲਿਆਓ ਅਗਰ ਮਨੀਸ਼ ਤਿਵਾੜੀ ਨਹੀਂ ਲੜਦੇ। ਹੁਣ ਸਿਮਰਜੀਤ ਬੈਂਸ ਦਾ ਵੀ ਹਾਈ ਕਮਾਂਡ ਅੱਗੇ ਵਿਰੋਧ ਕੀਤਾ ਗਿਆ, ਕਿਉਂਕਿ ਕੁਝ ਲੀਡਰਾਂ ਨੂੰ ਲੱਗਦਾ ਜੇ ਸਿਮਰਜੀਤ ਬੈਂਸ ਲੁਧਿਆਣੇ 'ਚ ਕਾਂਗਰਸ ਵੱਲੋਂ ਲੜ ਕੇ ਜਿੱਤ ਗਿਆ ਤੇ ਸਾਡੇ ਤਾਂ ਉੱਪਰ ਆਜੂ। ਇਹ ਚਿੰਤਾ ਵੀ ਹੈ ਕਈ ਲੀਡਰਾਂ ਨੂੰ ਕਾਂਗਰਸ ਦੇ ਵਿੱਚ। ਸੋ ਇਸ ਕਰਕੇ ਸਿਮਰਜੀਤ ਬੈਂਸ ਦਾ ਸਿਆਸੀ ਪੱਤਾ ਕਾਂਗਰਸ ਦੇ ਵਿੱਚੋਂ ਸ਼ਾਮਲ ਹੋਣ ਤੋਂ ਪਹਿਲਾਂ ਹੀ ਕੱਟਿਆ ਗਿਆ, ਅਜਿਹੇ ਸੰਕੇਤ ਨੇ। ਹਾਂ, ਅਗਰ ਸਿਮਰਜੀਤ ਬੈਂਸ ਇਸ ਸਮਝੌਤੇ 'ਚ ਆਉਂਦਾ ਹੈ ਕਾਂਗਰਸ 'ਚ ਕਿ ਅਸੀਂ ਬੈਂਸ ਭਰਾਵਾਂ ਨੇ ਦੋ ਸੀਟਾਂ ਵਿਧਾਨ ਸਭਾ ਦੀਆਂ ਲੜਨੀਆਂ, ਤੇ ਫਿਰ ਜਿਹੜੇ ਵਿਰੋਧ ਕਰਨ ਵਾਲੇ ਨੇ ਉਹਨਾਂ ਨੇ ਫਿਰ ਗਲੇ 'ਚ ਦੋਸਤੀ ਦੇ ਹਾਰ ਪਾ ਦੇਣੇ। ਸਿਮਰਜੀਤ ਬੈਂਸ ਦਾ welcome ਤਾਂ ਹੈ, ਪਾਰਲੀਮੈਂਟ ਦੀ ਟਿਕਟ ਨਾਲ welcome ਨਹੀਂ ਕਰਨਾ ਚਾਹੁੰਦੇ। ਇਹ ਵੀ ਧੜੇਬਾਜ਼ੀ ਦਾ ਇੱਕ ਰੂਪ ਹੈ ਲੁਧਿਆਣਾ 'ਚ। ਔਰ ਤੀਸਰਾ, ਸਨਅਤੀ ਕੇਂਦਰ ਲੁਧਿਆਣਾ 'ਚ ਇਸ ਵਕਤ ਵੀ ਕਾਂਗਰਸ ਦੇ ਤਿੰਨ ਚਾਰ ਵੱਡੇ ਲੀਡਰ ਦਾਅਵੇਦਾਰ ਨੇ ਟਿਕਟ ਦੇ, ਔਰ ਕਿਸੇ ਇੱਕ ਨੂੰ ਟਿਕਟ ਮਿਲੀ ਤੇ ਦੂਸਰੇ ਨਾਲ ਚੱਲਣਗੇ ਜਾਂ ਨਹੀਂ, ਇਹਦੀ ਕੋਈ ਗਰੰਟੀ ਨਹੀਂ, ਇਹਦੀ ਕੋਈ ਗਰੰਟੀ ਨਹੀਂ। ਸੋ ਇਸ ਕਰਕੇ ਸਿਆਸਤ ਲੁਧਿਆਣੇ ਦੇ ਵਿੱਚ ਵੀ ਕਾਂਗਰਸ ਦੀ ਗੁੱਟਬਾਜ਼ੀ ਦਾ ਸ਼ਿਕਾਰ ਹੈ ਔਰ ਕਾਂਗਰਸ ਇੱਥੇ ਵੀ ਬਹੁਤ ਜ਼ਿਆਦਾ ਗੁੱਟਬਾਜ਼ੀ ਦੇ ਵਿੱਚ ਹੈ। ਹੁਣ ਚੱਲੀਏ ਗੁਰਦਾਸਪੁਰ। ਹੁਣ ਗੁਰਦਾਸਪੁਰ ਦੇ ਵਿੱਚ ਸਾਨੂੰ ਪਤਾ ਹੈ ਕਈ ਵੱਡੇ ਲੀਡਰ ਨੇ, ਇੱਕ ਲੜਿਆ ਤੇ ਦੂਸਰੇ ਨੇ ਖੁੱਲ੍ਹ ਕੇ ਸਪੋਰਟ ਨਹੀਂ ਕਰਨੀ, ਦੂਸਰੇ ਦੋਵਾਂ ਨੇ। ਔਰ ਤਿੰਨ ਧੜਿਆਂ ਦੇ ਵਿੱਚੋਂ ਇੱਕ ਧੜਾ ਇਸ ਗੱਲ ਦੀ ਵਕਾਲਤ ਕਰ ਰਿਹਾ ਕਿ ਤੁਸੀਂ ਤਿੰਨਾਂ ਧੜਿਆਂ ਚੋਂ ਕਿਸੇ ਨੂੰ ਟਿਕਟ ਨਾ ਦਿਓ। ਇਹ ਸਾਰਿਆਂ ਨੂੰ ਪਤਾ ਹੈ ਕਾਂਗਰਸ 'ਚ ਗੁਰਦਾਸਪੁਰ 'ਚ ਧੜੇ ਕਿਹੜੇ ਹੈ, ਸਾਰੇ ਲੋਕ ਅਖਬਾਰਾਂ ਪੜ੍ਹਦੇ, ਸਿਆਸਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ। ਹੁਣ ਉਹ ਤਿੰਨ ਧੜਿਆਂ ਚੋਂ ਇੱਕ ਧੜਾ ਕਹਿੰਦਾ ਕਿ ਗੁਰਦਾਸਪੁਰ 'ਚ ਬਾਹਰਲਾ ਉਮੀਦਵਾਰ ਲਿਆਓ ਤੇ ਅਸੀਂ ਸਾਰੇ ਤਿੰਨੇ ਧੜੇ ਇਕੱਠੇ ਹੋ ਕੇ ਉਹਦੇ ਨਾਲ ਖੜ੍ਹ ਜਾਵਾਂਗੇ। ਸੋ ਹੁਣ ਇਹ ਵੀ ਚਰਚਾਵਾਂ ਨੇ ਕਿ ਗੁਰਦਾਸਪੁਰ ਦੇ ਵਿੱਚ ਕਿਸੇ ਅਜਿਹੇ ਪੈਰਾਸ਼ੂਟ ਦੀ ਤਲਾਸ਼ ਕੀਤੀ ਜਾ ਰਹੀ ਹੈ ਜਿਹਨੂੰ ਸਾਰੇ ਮੰਨ ਲੈਣ।
ਸੋ ਇਸ ਕਰਕੇ ਗੁਰਦਾਸਪੁਰ ਦੇ ਵਿੱਚ ਵੀ ਕਾਂਗਰਸ ਕਿਸੇ ਨਾ ਕਿਸੇ ਵੱਡੇ ਚਿਹਰੇ ਨੂੰ ਉਤਾਰਨ ਦੀ ਯੋਜਨਾ ਬਣਾ ਰਹੀ ਹੈ। ਹਾਲਾਂਕਿ ਅਗਰ ਸਥਾਨਕ ਕਿਸੇ ਐਮਐਲਏ ਨੂੰ, ਕਿਸੇ ਐਮਐਲਏ ਦੇ ਰਿਸ਼ਤੇਦਾਰ ਨੂੰ, ਕਿਸੇ ਲੀਡਰ ਦੇ ਪੁੱਤ ਨੂੰ, ਕਿਸੇ ਲੀਡਰ ਦੀ ਪਤਨੀ ਨੂੰ, ਕਿਸੇ ਲੀਡਰ ਦੇ ਭਤੀਜੇ ਨੂੰ ਵੀ ਕਾਂਗਰਸ ਪਾਰਟੀ ਉਤਾਰ ਦੇ ਤੇ ਧੜੇਬਾਜ਼ੀ ਮੁੱਕਦੀ ਲੱਗਣੀ ਨਹੀਂ ਗੁਰਦਾਸਪੁਰ ਦੇ ਵਿੱਚ। ਸੋ ਗੁਰਦਾਸਪੁਰ ਦੀਆਂ ਸਥਿਤੀਆਂ ਲੰਮੇ ਸਮੇਂ ਤੋਂ ਇਹੀ ਚੱਲਦੀਆਂ ਨੇ। ਹੁਣ ਆ ਜਾਈਏ ਖਡੂਰ ਸਾਹਿਬ। ਖਡੂਰ ਸਾਹਿਬ ਦੇ ਵਿੱਚ ਭਾਵੇਂ ਸਿਟਿੰਗ ਐਮਪੀ ਨੇ ਜਸਬੀਰ ਸਿੰਘ ਡਿੰਪਾ, ਹੁਣ ਹਜੇ ਤੱਕ ਜਸਬੀਰ ਡਿੰਪਾ ਉਹਨਾਂ ਦੀ ਟਿਕਟ ਨੂੰ ਵੀ ਪ੍ਰਵਾਨਗੀ ਨਹੀਂ ਦਿੱਤੀ ਕਾਂਗਰਸ ਨੇ। ਜਿਹੜੀ ਕਾਰ ਚੱਲਦੀ ਹੈ, ਜਿਹੜੀ ਕਾਰ 'ਚ ਡੀਜ਼ਲ ਵੀ ਹੈ, ਅਗਰ ਉਸ ਕਾਰ ਦੀ ਚਾਬੀ ਆਪਾਂ ਨਹੀਂ ਫੜਾਵਾਂਗੇ ਡਰਾਈਵਰ ਨੂੰ ਤੇ ਫਿਰ ਗੱਡੀ ਚੱਲੂ ਕਿਵੇਂ? ਤੋ ਸਥਿਤੀਆਂ ਕਈ ਸੀਟਾਂ ਤੇ ਨੇ। ਅੰਮ੍ਰਿਤਸਰ ਨੇ, ਅੰਮ੍ਰਿਤਸਰ ਵੀ ਗੁਰਜੀਤ ਔਜਲਾ ਲਗਭਗ ਤੈਅ ਨੇ, ਪਰ ਹਜੇ ਤੱਕ ਨਾਮ ਦਾ ਐਲਾਨ ਨਹੀਂ ਔਰ ਇਹਦਾ ਨਾ ਪੱਖੀ ਪ੍ਰਭਾਵ ਹਰ ਜਗ੍ਹਾ ਜਾ ਰਿਹਾ, ਭਾਵੇਂ ਖਡੂਰ ਸਾਹਿਬ ਹੈ, ਭਾਵੇਂ ਅੰਮ੍ਰਿਤਸਰ ਹੈ। ਇਸੇ ਤਰ੍ਹਾਂ ਖਡੂਰ ਸਾਹਿਬ ਦੇ ਵਿੱਚ ਹੋਰ ਵੀ ਦਾਅਵੇਦਾਰ ਨੇ, ਕਿਉਂਕਿ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਸਰਵੇਖਣ ਕਰਾਏ, ਕਈ ਜਗ੍ਹਾ ਤੇ ਸਰਵੇਖਣਾਂ ਦੇ ਨਤੀਜੇ ਓਨੇ ਚੰਗੇ ਨਹੀਂ ਆਏ। ਇਹਦਾ ਮਤਲਬ ਹੈ ਕਿ ਆਧਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਚਿਹਰਾ ਬਦਲੀਏ, ਆਪਣੀ ਮਰਜ਼ੀ ਦਾ ਮਨਪਸੰਦ ਚਿਹਰਾ ਲੈ ਕੇ ਆਈਏ, ਕਿਉਂਕਿ ਜਦੋਂ ਕੋਈ ਐਮਪੀ ਦੋ ਦੋ ਤਿੰਨ ਤਿੰਨ ਵਾਰ ਲਗਾਤਾਰ ਜਿੱਤਦਾ ਹੈ ਤੇ ਕਈ ਲੀਡਰਾਂ ਨੂੰ ਲੱਗਦਾ ਹੈ ਵੀ ਇਹ ਤਿੰਨ ਤਿੰਨ ਵਾਰ ਦੇ ਐਮਪੀ 27 ਚ ਕਿਤੇ ਸਾਡੀਆਂ ਰਾਹਾਂ 'ਚ ਰੋੜੇ ਨਾ ਬਣ ਜਾਣ, ਕਿਉਂਕਿ ਕਾਂਗਰਸ 'ਚ ਸਭ ਤੋਂ ਵੱਡੀ ਧੜੇਬਾਜ਼ੀ ਤਾਂ 27 ਦੀ ਹੈ, ਜਿਹੜੀ 24 ਤੋਂ ਪਹਿਲਾਂ ਹੀ ਸ਼ੁਰੂ ਹੋ ਗਈ। ਹਜੇ 24 ਦਾ ਕੰਮ ਨਿਬੜਿਆ ਨਹੀਂ, 27 ਵਾਲਾ ਕੰਮ ਸ਼ੁਰੂ ਹੋ ਗਿਆ। ਕਈ ਲੀਡਰਾਂ ਨੇ 27 ਤੇ ਅੱਖ ਰੱਖ ਕੇ 24 ਚ ਕਈਆਂ ਨੂੰ ਸ਼ਹੀਦ ਕਰਾਉਣ ਦੀਆਂ ਯੋਜਨਾਵਾਂ ਬਣਾ ਲੀਆਂ। ਵੈਸੇ ਮੈਂ ਕਈ ਵਾਰੀ ਹੱਸਦਾ ਹੁੰਨਾ ਕਿ navjot ਸਿੰਘ sidhu ਦਾ ਕੁਦਰਤ ਨੇ ਸਾਥ ਦਿੱਤਾ ਕਿ ਕਾਂਗਰਸ ਦਾ ਸੰਗਠਨ ਹੀ ਚਾਹਣ ਲੱਗ ਗਿਆ ਕਿ navjot ਸਿੰਘ sidhu ਥੋੜਾ ਜਿਹਾ ਪਾਸੇ ਰਵੇ। ਉਂਝ ਉਹਨਾਂ ਦੇ ਪਰਿਵਾਰ 'ਚ ਪਿਛਲੇ ਲੰਮੇ ਸਮੇਂ ਤੋਂ ਬਿਮਾਰੀ ਹੈ। 2-3 ਦਿਨ ਪਹਿਲਾਂ ਹੀ navjot kaur sidhu ਹਸਪਤਾਲ ਤੋਂ ਵਾਪਸ ਆਏ ਨੇ, ਫਿਰ ਆਪਰੇਸ਼ਨ ਹੋਇਆ। ਹੁਣ ਬਹੁਤ ਸਾਰੀਆਂ ਬਿਜਲੀ ਦੀਆਂ ਰੇਡੀਏਸ਼ਨ ਲੱਗਣੀਆਂ ਨੇ। ਸੋ ਲੰਬਾ ਇਲਾਜ ਹੈ, ਚੁਣੌਤੀਪੂਰਵਕ ਇਲਾਜ ਹੈ। ਆਰਥਿਕਤਾ ਕਮਜ਼ੋਰ ਸੀ, ਪੈਸੇ ਦੀ ਲੋੜ ਸੀ, ਸੋ ਪਰਿਵਾਰ ਲਈ ਕਮੈਂਟਰੀ ਕਰਨ ਵੀ ਗਏ। ਪਰ ਇਹਦੇ ਨਾਲ ਇਸ ਵਕਤ ਜਿਹੜੇ ਲੋਕ ਕਹਿੰਦੇ ਸੀ ਕਿ navjot ਸਿੰਘ sidhu ਤੋਂ ਬਿਨਾਂ ਅਸੀਂ ਬੜੇ ਤਕੜੇ ਆ, ਅਸੀਂ 13 ਸੀਟਾਂ ਜਿੱਤ ਜਾਂਗੇ, ਉਹਨਾਂ ਦੀ ਵੀ ਪਰਖ ਹੈ ਕਿ navjot ਸਿੰਘ sidhu ਤੋਂ ਬਿਨਾਂ ਕੀ ਪੰਜਾਬ 'ਚ ਕਾਂਗਰਸੀ ਲੀਡਰ ਕਾਂਗਰਸ ਦਾ ਭਾਰ ਚੱਕ ਲੈਣਗੇ ਜਾਂ ਕਾਂਗਰਸ ਨੂੰ ਹੀ ਉਹਨਾਂ ਲੀਡਰਾਂ ਨੂੰ ਚੱਕਣਾ ਪਊਗਾ। ਇਸ ਕਰਕੇ ਕਿਤੇ ਨਾ ਕਿਤੇ navjot ਸਿੰਘ sidhu ਇਸ 24 ਦੇ ਕਾਟੋ ਕਲੇਸ਼ ਚੋਂ ਕੁਦਰਤਨ ਤੌਰ ਤੇ ਬਾਹਰ ਹੋ ਗਿਆ ਔਰ ਜਿਹਦੇ ਨਾਲ ਸਥਿਤੀਆਂ ਇਹ ਬਣ ਗਈਆਂ ਕਿ ਜਿਹੜੇ ਮੌਜੂਦਾ ਨੇ ਕਈ ਵੱਡੇ ਵੱਡੇ ਲੀਡਰ, ਉਹ 27 ਦੀ ਗੇਮ ਫਿੱਟ ਕਰਨ ਚ ਲੱਗੇ ਨੇ ਔਰ ਕਈਆਂ ਨੂੰ ਸ਼ਹੀਦ ਕਰਾਉਣ ਦੀਆਂ ਜੁਗਤਾਂ ਕਾਂਗਰਸ ਪਾਰਟੀ ਦੇ ਵਿੱਚ ਲੱਗ ਰਹੀਆਂ ਨੇ। ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ ਕਿਉਂਕਿ ਕਈ ਵਾਰੀ ਜੁਗਤ ਲੀਕ ਹੋ ਜਾਂਦੀ ਹੈ ਜੇ ਨਾਂ ਲੈ ਦੋ ਤਾਂ। ਸੋ ਜਿਹੜੇ ਜੁਗਤਾਂ ਲਾਉਂਦੇ ਨੇ, ਰੱਬ ਦੇਖ ਰਿਹਾ, ਰੱਬ ਭਲਾ ਕਰੂਗਾ ਸਾਰਿਆਂ ਦਾ ਹੀ। ਔਰ ਫਿਰ ਗੱਲ ਆ ਗਈ ਹੁਣ ਫਰੀਦਕੋਟ ਦੀ। ਹੁਣ ਫਰੀਦਕੋਟ 'ਚ ਮੁਹੰਮਦ ਸਦੀਕ ਲਗਾਤਾਰ ਸਰਗਰਮ ਨੇ, ਪਾਰਟੀ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਰਹੇ ਨੇ, ਸਿਟਿੰਗ ਐਮਪੀ ਨੇ, ਕਾਂਗਰਸ ਦੇ ਐਮਐਲਏ ਵੀ ਰਹੇ ਨੇ। ਹਜੇ ਫਰੀਦਕੋਟ 'ਚੋਂ ਵੀ ਪਾਰਟੀ ਨੇ ਕਿਸੇ ਦੇ ਨਾਂ ਨੂੰ ਅੱਗੇ ਨਹੀਂ ਵਧਾਇਆ। ਔਰ ਫਰੀਦਕੋਟ ਦੀ ਟਿਕਟ ਨੂੰ ਲੈ ਕੇ ਮਾਲਵੇ ਔਰ ਦੁਆਬੇ ਵਿਚਾਲੇ ਵੀ ਯੁੱਧ ਹੈ। ਅੰਮ੍ਰਿਤਸਰ ਤੱਕ ਤੋਂ ਕਈ ਕੈਂਡੀਡੇਟ ਨੇ ਜਿਹੜੇ ਦਾਅਵੇਦਾਰ ਫਰੀਦਕੋਟ ਦੇ ਬਣੇ ਹੋਏ ਨੇ। ਬਠਿੰਡਾ ਤੱਕ ਤੋਂ ਫਰੀਦਕੋਟ ਤੇ ਨਜ਼ਰ ਹੈ ਲੀਡਰਾਂ ਦੀ ਟਿਕਟ ਤੇ। ਫਿਰੋਜ਼ਪੁਰ ਤੋਂ ਵੀ ਇੱਕ ਲੀਡਰ ਦੀ ਨਜ਼ਰ ਹੈ ਫਰੀਦਕੋਟ ਦੀ ਟਿਕਟ ਤੇ। ਸੋ ਇਹ ਸਥਿਤੀਆਂ ਕਾਂਗਰਸ ਪਾਰਟੀ ਦੇ ਵਿੱਚ ਬਣੀਆਂ ਨੇ। ਫਰੀਦਕੋਟ ਰਿਜ਼ਰਵ ਹਲਕਾ ਹੈ ਔਰ ਸਾਡੀ ਰਾਜਧਾਨੀ ਪੰਜਾਬ ਦੀ ਚੰਡੀਗੜ੍ਹ ਨੂੰ ਮੈਂ ਵਿੱਚ ਹੀ ਪਾ ਲੈਣਾ, ਉੱਥੇ ਪਵਨ ਬਾਂਸਲ ਵੀ ਨੇ, ਮਨੀਸ਼ ਤਿਵਾੜੀ ਜੀ ਵੀ ਲੜਨਾ ਚਾਹੁੰਦੇ ਨੇ ਔਰ ਉੱਥੋਂ ਦੇ ਜਿਹੜੇ ਪ੍ਰਧਾਨ ਨੇ ਸੂਬੇ ਦੇ ਚੰਡੀਗੜ੍ਹ ਦੇ ਲੱਕੀ ਸਾਹਿਬ, ਉਹ ਵੀ ਲੜਨਾ ਚਾਹੁੰਦੇ ਨੇ। ਹੁਣ ਪਵਨ ਬਾਂਸਲ ਸਾਹਿਬ ਦੋ ਵਾਰ ਹਾਰੇ ਨੇ, ਹਜੇ ਵੀ ਉਹਨਾਂ ਦਾ ਦਾਅਵਾ ਇੱਟ ਵਰਗਾ ਪੱਕਾ ਹੈ ਤੇ ਘੜਮੱਸ ਧੜੇਬਾਜ਼ੀ ਦਾ ਚੰਡੀਗੜ੍ਹ ਦੇ ਵਿੱਚ ਵੀ ਹੈ। ਜੇ ਕਿਸੇ ਇੱਕ ਨੂੰ ਟਿਕਟ ਮਿਲ ਗਈ, ਦੂਸਰੇ ਪਤਾ ਨਹੀਂ ਚੱਲਣਗੇ ਜਾਂ ਨਹੀਂ। ਇਹ ਚਿੰਤਾਜਨਕ ਸਥਿਤੀਆਂ ਕਾਂਗਰਸ ਦੇ ਵਿੱਚ ਬਣੀਆਂ ਨੇ, ਜਿਨ੍ਹਾਂ ਨੂੰ ਲੈ ਕੇ ਕਾਂਗਰਸ ਦੀ ਹਾਈ ਕਮਾਂਡ ਪੂਰੀ ਤਰ੍ਹਾਂ ਨਾਲ ਚਿੰਤਤ ਹੈ ਔਰ ਇਸੇ ਕਰਕੇ ਟਿਕਟਾਂ ਅਨਾਉਂਸ ਨਹੀਂ ਕੀਤੀਆਂ ਜਾ ਰਹੀਆਂ। ਕਾਂਗਰਸ ਨੂੰ ਡਰ ਹੈ ਕਿ ਅਗਰ ਇੱਕ ਨੂੰ ਟਿਕਟ ਦਿੱਤੀ ਤੇ ਦੂਸਰਾ ਕਿਤੇ ਖਿਸਕ ਨਾ ਜਾਵੇ, ਦੂਜੀ ਪਾਰਟੀ 'ਚ ਨਾ ਚੱਲ ਜੇ। bjp ਨੂੰ 7 ਪਲੇਅਰ ਚਾਹੀਦੇ ਨੇ, 7 ਉਮੀਦਵਾਰ ਚਾਹੀਦੇ ਨੇ। ਅਕਾਲੀ ਦਲ ਨੇ ਹਜੇ ਆਪ ਕੋਈ ਉਮੀਦਵਾਰ ਦੇ ਨਾਂ ਦਾ ਐਲਾਨ ਨਹੀਂ ਕੀਤਾ। aam aadmi ਪਾਰਟੀ ਨੂੰ 400, ਕੁੱਲ 11 ਲੀਡਰ ਨੇ ਜਿਹੜੇ ਹਜੇ ਦੂਜੀਆਂ ਪਾਰਟੀਆਂ ਨੂੰ ਲੋੜੀਂਦੇ ਨੇ, ਕਿਉਂਕਿ ਅੱਜ ਸਥਿਤੀ ਇਹ ਹੋ ਗਈ ਕਿ ਜ਼ਰੂਰੀ ਨਹੀਂ ਕਿ ਪੋਲੀਟੀਕਲ ਪਾਰਟੀਆਂ ਇੱਕ ਅੱਧਾ ਉਮੀਦਵਾਰ ਬਾਹਰੋਂ ਲਿਆਉਣ। ਭਾਜਪਾ ਤਾਂ ਕਈ ਲਿਆਈ, ਭਾਜਪਾ ਪ੍ਰਨੀਤ kaur ਲਿਆਈ ਕਾਂਗਰਸ ਚੋਂ, ਭਾਜਪਾ ਬਿੱਟੂ ਲਿਆਈ ਕਾਂਗਰਸ ਚੋਂ, ਸੁਸ਼ੀਲ ਰਿੰਕੂ ਨੂੰ ਲਿਆਈ, ਸੰਧੂ ਸਾਹਿਬ ਅੰਬੈਸਡਰ ਸੀ, ਰਿਟਾਇਰ ਹੋ ਕੇ ਆਏ, ਉਹਨਾਂ ਨੂੰ ਲਿਆਈ। ਸੋ ਭਾਜਪਾ ਵੀ 7 ਸੀਟਾਂ ਤੇ ਚਿਹਰੇ ਲੱਭਦੀ ਹੈ। ਉਹ ਬਾਅਦ ਦੇ ਵਿੱਚ ਤੁਸੀਂ ਮੈਨੂੰ ਸਵਾਲ ਕਰਨਾ ਹੀ ਹੈ ਤੇ ਆਪਾਂ ਉਹਦੇ ਤੇ ਗੱਲ ਕਰਦੇ ਹਾਂ। ਪਰ ਕਾਂਗਰਸ ਦੀਆਂ ਸਥਿਤੀਆਂ ਗੁੱਟਬਾਜ਼ੀ ਦੇ ਪੱਖੋਂ ਬਹੁਤ ਜ਼ਿਆਦਾ ਚਿੰਤਾਜਨਕ ਬਣੀਆਂ ਹੋਈਆਂ ਨੇ।
dalla ਜੀ, ਦੂਜੇ ਪਾਸੇ ਅਗਰ ਆਪਾਂ ਗੱਲ ਕਰੀਏ, ਜਿਹੜਾ ਕਿਸਾਨੀ ਅੰਦੋਲਨ ਹੈ, ਕਿਸਾਨੀ ਵਿਰੋਧ ਨੇ ਪੰਜਾਬ ਦੇ ਸਿਆਸੀ ਸਮੀਕਰਨ ਬਿਲਕੁਲ ਹੀ ਬਦਲ ਦਿੱਤੇ ਨੇ। ਕਹਿੰਦੇ ਭਾਰਤੀ ਜਨਤਾ ਪਾਰਟੀ ਨੂੰ 7 ਸੀਟਾਂ ਤੇ ਵੱਡੇ ਚਿਹਰਿਆਂ ਦੀ ਇਸ ਵੇਲੇ ਲੋੜ ਨਜ਼ਰ ਆ ਰਹੀ ਹੈ, ਪਰ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਹੋਰ ਲੀਡਰ ਨੇ, ਉਹਨਾਂ ਨੇ ਕਿਸਾਨੀ ਵਿਰੋਧ ਕਰਕੇ ਆਪਣੇ ਪੈਰ ਪਿੱਛੇ ਖਿੱਚ ਲਏ ਨੇ। ਸੋ ਇਹਨਾਂ ਸਥਿਤੀਆਂ ਦੇ ਉੱਪਰ ਵੀ ਅਗਰ ਆਪਾਂ ਗੱਲ ਕਰੀਏ, ਇਸ ਦੇ ਉੱਪਰ ਤੁਸੀਂ ਵਿਸ਼ਲੇਸ਼ਣ ਕਿਸ ਤਰੀਕੇ ਨਾਲ ਕਰਨਾ ਚਾਹੋਗੇ ਕਿ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਨੇ, ਇਸ ਉੱਪਰ ਕਿਸਾਨੀ ਵਿਰੋਧ ਦਾ ਕਿਸ ਤਰ੍ਹਾਂ ਦਾ ਅਸਰ ਪੈਂਦਾ ਹੁਣ ਵੀ ਨਜ਼ਰ ਆ ਰਿਹਾ ਹੈ ਤੇ ਅੱਗੋਂ ਵੀ ਨਜ਼ਰ ਆ ਸਕਦਾ ਹੈ। ਕੀ ਕਹਿੰਦੇ ਨੇ ਸਿਆਸੀ ਸਮੀਕਰਨ?
ਹਰਜੋਤ ਜੀ, ਜਿਹੜੀ ਹੁਣ ਤੁਸੀਂ ਗੱਲ ਭਾਰਤੀ ਜਨਤਾ ਪਾਰਟੀ ਦੀ ਕੀਤੀ ਹੈ, ਸੱਚਮੁੱਚ ਕਿਸਾਨ ਅੰਦੋਲਨ ਭਾਰਤੀ ਜਨਤਾ ਪਾਰਟੀ ਲਈ ਚਿੰਤਾ ਦਾ ਸਬੱਬ ਬਣਦਾ ਜਾ ਰਿਹਾ ਹੈ। ਲੋਕਤੰਤਰ 'ਚ ਸਿਹਤਮੰਦ ਵਿਰੋਧ ਹਰ ਕਿਸੇ ਨੂੰ ਸਵੀਕਾਰ ਹੁੰਦਾ ਹੈ, ਪਰ ਜਿਹੜੇ ਕਿਸਾਨ ਨੇ, ਕਿਸਾਨਾਂ ਦਾ ਵਿਰੋਧ ਇਸ ਪੱਧਰ ਤੇ ਸ਼ੁਰੂ ਹੋ ਗਿਆ ਕਿ ਕਈ ਜਗ੍ਹਾ ਮੀਟਿੰਗਾਂ ਵਾਲੀ ਥਾਂ ਤੇ ਪੁਲਿਸ ਨੂੰ ਬੈਰੀਕੇਡਿੰਗ ਕਰਨੀ ਪੈਂਦੀ ਹੈ। ਜਿਵੇਂ ਕਿਸਾਨਾਂ ਨੇ ਜਾਣਾ ਸੀ ਦਿੱਲੀ ਤੇ ਸ਼ੰਭੂ ਵਾਲੇ ਪੁਲ ਤੇ ਬੈਰੀਕੇਡਿੰਗ ਕੀਤੀ ਗਈ, ਸੜਕ ਤੇ ਮੇਖਾਂ ਲਾਈਆਂ, ਕਿੱਲ ਲਾਏ, ਵੱਡੇ ਵੱਡੇ ਪੱਥਰ ਲਾਏ। ਕਿਸਾਨ ਉੱਦਾਂ ਤਾਂ ਨਹੀਂ ਕਰ ਰਹੇ, ਪਰ ਕਿਸਾਨਾਂ ਲਈ ਪੁਲਿਸ ਨੂੰ ਬੈਰੀਕੇਡਿੰਗ ਕਰਨੀ ਪੈ ਰਹੀ ਹੈ ਪੰਜਾਬ ਦੇ ਵਿੱਚ। ਕੱਲ੍ਹ ਰਾਮਪੁਰਾ ਫੂਲ ਦੇ ਵਿੱਚ ਹੰਸਰਾਜ ਹੰਸ ਦੀ ਫੇਰ ਖਬਰ ਆ ਗਈ। ਹੰਸਰਾਜ ਹੰਸ ਰਾਜਪੁਰਾ ਫੂਲ ਗਏ ਹੋਏ ਸੀ ਕਿਉਂਕਿ ਫਰੀਦਕੋਟ ਦੇ ਉਮੀਦਵਾਰ ਨੇ। ਰਾਮਪੁਰਾ ਫੂਲ ਪੈਂਦਾ ਬਠਿੰਡੇ 'ਚ ਹੈ, ਸ਼ਹਿਰ ਬਠਿੰਡੇ ਦਾ ਹੈ, ਜ਼ਿਲ੍ਹਾ ਬਠਿੰਡਾ ਹੈ, ਪਰ ਲੋਕ ਸਭਾ ਹਲਕਾ ਫਰੀਦਕੋਟ ਹੈ। ਸੋ ਇਸ ਕਰਕੇ ਉੱਥੇ ਵੱਡੀ ਗਿਣਤੀ ਕਿਸਾਨ ਪਹੁੰਚ ਗਏ। ਪੁਲਿਸ ਦੇ ਨਾਲ ਕਿਸਾਨਾਂ ਦੀ ਜਿਹੜੀ ਤਲਖੀ ਹੋਈ ਜ਼ੁਬਾਨ ਦੀ, ਕਿਸਾਨ ਕਹਿੰਦੇ ਅਸੀਂ ਆਪਣੀ ਗੱਲ ਕਰਨੀ ਹੈ, ਅਸੀਂ ਹਰ ਉਮੀਦਵਾਰ ਨੂੰ bjp ਦੀ ਨੂੰ ਸਵਾਲ ਜਵਾਬ ਕਰਨੇ ਨੇ। ਪੁਲਿਸ ਨੇ ਬੈਰੀਕੇਡਿੰਗ ਲਾਈ ਔਰ ਬੀਬੀ ਪ੍ਰਨੀਤ ਕੌਰ ਨੂੰ ਕਿਸਾਨਾਂ ਨੇ ਅਸੀਂ ਦੇਖਿਆ ਕਈ ਜਗ੍ਹਾ ਕਾਲੀਆਂ ਝੰਡੀਆਂ ਵਿਖਾਈਆਂ, ਤਰਨਜੀਤ ਸੰਧੂ ਉਹਨਾਂ ਨੂੰ ਵਿਖਾਈਆਂ। ਹਰਜੀਤ ਗਰੇਵਾਲ ਦਾ ਬਿਆਨ ਆ ਗਿਆ, ਉਹ ਕਹਿੰਦੇ ਵੀ ਕਿਸਾਨ ਤਾਂ ਸਾਡੇ ਨਾਲ ਹੈ, ਅਸੀਂ ਪਿੰਡਾਂ 'ਚ ਹੀ ਹਾਂ, ਅਸੀਂ ਤਾਂ ਆਪ ਕਿਸਾਨ ਆ। ਉਹ ਕਹਿੰਦੇ aam aadmi ਪਾਰਟੀ ਵਾਲੇ, ਕਾਂਗਰਸ ਵਾਲੇ ਇਹ ਕੰਮ ਕਰ ਰਹੇ ਨੇ ਸਾਡੇ ਵਿਰੋਧ ਦਾ। ਹੁਣ ਹਰਜੀਤ ਗਰੇਵਾਲ ਉਹਨਾਂ ਨੇ ਨੱਕਾ ਹੋਰ ਪਾਸੇ ਮੋੜਤਾ, ਪਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਿਸਾਨਾਂ ਨੂੰ ਇਸ ਗੱਲ ਦਾ ਗੁੱਸਾ ਹੈ ਕਿ ਸਾਨੂੰ ਸ਼ੰਭੂ ਟੱਪਣ ਨਹੀਂ ਦਿੱਤਾ ਪੰਜਾਬ 'ਚੋਂ, ਸਾਨੂੰ ਸ਼ੰਭੂ ਟੱਪਣ ਨਹੀਂ ਦਿੱਤਾ ਤੇ ਅਸੀਂ ਵਿਰੋਧ ਕਰਾਂਗੇ। ਚੁਣੌਤੀ ਭਾਰਤ ਦੇ ਚੋਣ ਕਮਿਸ਼ਨ ਦੇ ਅੱਗੇ ਹੈ ਕਿ ਉਹ ਕਿਸਾਨਾਂ ਨੂੰ ਕਿਵੇਂ ਸਮਝਾਵੇਗੀ ਕਿ ਤੁਹਾਡਾ ਲੋਕਤੰਤਰਿਕ ਹੱਕ ਤਾਂ ਹੈ ਵਿਰੋਧ ਕਰਨ ਦਾ, ਪਰ ਚੋਣਾਂ 'ਚ ਵਿਰੋਧ ਕਿਵੇਂ ਕੀਤਾ ਜਾਵੇ, ਕਿਵੇਂ ਮਰਿਆਦਾ ਬਰਕਰਾਰ ਰਵੇ, ਕੀ ਭਾਰਤੀ ਚੋਣ ਕਮਿਸ਼ਨ ਇਹਦੇ ਤੇ ਪਹਿਰਾ ਦੇਵੇਗਾ? ਕਿਉਂਕਿ ਲਗਾਤਾਰ ਵਿਰੋਧ ਦੀਆਂ ਖਬਰਾਂ ਵੱਧ ਰਹੀਆਂ ਨੇ, ਆਏ ਦਿਨ ਵਿਰੋਧ ਦੀਆਂ ਖਬਰਾਂ ਅਖਬਾਰਾਂ, ਟੈਲੀਵਿਜ਼ਨਾਂ ਦੀਆਂ ਸੁਰਖੀਆਂ ਬਣ ਰਹੀਆਂ ਨੇ, ਕਈ ਜਗ੍ਹਾ ਪੁਤਲੇ ਸਾੜੇ ਜਾ ਰਹੇ ਨੇ। ਕਿਤੇ ਨਾ ਕਿਤੇ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਚਿੰਤਾ ਦੀ ਭਿਣਕ ਲੱਗ ਗਈ ਹੈ। ਹੁਣ ਭਾਰਤੀ ਜਨਤਾ ਪਾਰਟੀ ਨੂੰ 7 ਸੀਟਾਂ ਤੋਂ ਵੱਡੇ ਵੱਡੇ ਦਾਅਵੇਦਾਰ ਚਾਹੀਦੇ ਨੇ। ਗੱਲਾਂ ਤੁਰੀਆਂ ਸੀ ਬਠਿੰਡੇ ਤੋਂ ਉਹ ਆਊਗਾ, ਫਿਰੋਜ਼ਪੁਰ 'ਚ ਉਹ ਤਿਆਰ ਬੈਠਾ ਹੈ, ਫਤਿਹਗੜ੍ਹ ਸਾਹਿਬ ਵੀ ਉਹਨਾਂ ਨੇ ਉਮੀਦਵਾਰ ਲੱਭ ਲਿਆ ਇੱਕ ਵੱਡੇ ਕੱਦ ਦਾ, ਪਰ ਕਿਸੇ ਨੇ ਹਜੇ ਤੱਕ ਭਾਜਪਾ 'ਚ ਰਿੰਕੂ ਬਿੱਟੂ ਤੇ ਬੀਬੀ ਪ੍ਰਨੀਤ ਕੌਰ ਤੋਂ ਬਾਅਦ ਵੱਡੇ ਪੱਧਰ ਤੇ ਸ਼ਮੂਲੀਅਤ ਨਹੀਂ ਕੀਤੀ ਕਿ ਦਿੱਲੀ 'ਚ ਭਾਜਪਾ ਦੇ ਕਿਸੇ ਮੰਤਰੀ ਨੂੰ ਗਲ 'ਚ ਹਾਰ ਪਾਉਣੇ ਪੈਣ, ਉਸ ਉਮੀਦਵਾਰ ਦੇ ਫੁੱਲਾਂ ਦਾ ਬੁੱਕਾ ਦੇਣਾ ਪਵੇ। ਅਜਿਹੀ ਗੱਲ ਹੋਈ ਨਹੀਂ। ਹੁਣ ਭਾਰਤੀ ਜਨਤਾ ਪਾਰਟੀ ਨੂੰ ਫਿਰੋਜ਼ਪੁਰ 'ਚ ਚਾਹੀਦਾ, ਫਿਰੋਜ਼ਪੁਰ 'ਚ ਉਹਨਾਂ ਕੋਲੇ ਕਾਂਗਰਸ ਚੋਂ ਗਿਆ ਇੱਕ ਵੱਡਾ ਲੀਡਰ ਹੈ ਰਾਣਾ ਗੁਰਜੀਤ ਸੋਢੀ, ਪਰ ਕੀ bjp ਨੂੰ ਹਜੇ ਵੀ ਕੋਈ ਹੋਰ ਵੱਡਾ ਲੀਡਰ ਚਾਹੀਦਾ? ਕੀ ਮਿਲ ਜਾਏਗਾ? ਇਹ ਵੀ ਹੁਣ ਸਵਾਲ ਹੈ ਬਹੁਤ ਵੱਡਾ, ਕਿਉਂਕਿ ਬਹੁਤ ਸਾਰੇ ਕਾਂਗਰਸੀ, ਅਕਾਲੀ ਤੇ ਆਪ ਵਾਲੇ ਜਦੋਂ ਕਿਸਾਨਾਂ ਦੇ ਰੋਹ ਨੂੰ ਦੇਖਦੇ ਨੇ, ਉਦੋਂ ਚਿੰਤਿਤ ਹੁੰਦੇ ਨੇ। ਔਰ ਫਿਰੋਜ਼ਪੁਰ ਇੱਕ ਵੱਡਾ ਜਿਹੜਾ ਹੈਗਾ ਇਹ ਸ਼ਹਿਰ ਹੈ। ਭਾਵੇਂ ਫਿਰੋਜ਼ਪੁਰ ਦੇ ਵਿੱਚ 30.4% ਇਲਾਕਾ ਸ਼ਹਿਰੀ ਹੈ, 30.4% ਸ਼ਹਿਰੀ ਇਲਾਕਾ ਹੈ, ਬਾਕੀ ਸਾਰਾ ਪੇਂਡੂ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਲਈ ਇਹ ਵੀ ਸ਼ਹਿਰ ਬੜੀ ਚਿੰਤਾ ਦਾ ਸਬੱਬ ਬਣਿਆ ਹੋਇਆ। ਹੁਣ ਜਦੋਂ ਅਸੀਂ ਬਠਿੰਡੇ ਦੀ ਗੱਲ ਕਰਦੇ ਹਾਂ ਤਾਂ ਹੁਣ ਬਠਿੰਡੇ ਦੇ ਵਿੱਚ ਵੀ ਇੱਕ ਅਕਾਲੀ ਆਗੂ ਤੇ ਨਿਗਾਹ ਸੀ, ਕਿਉਂਕਿ ਬਠਿੰਡੇ ਦੇ ਵਿੱਚ ਜਿਹੜੀ ਸ਼ਹਿਰੀ ਵਸੋਂ ਹੈ ਸਿੱਖ ਭਾਈਚਾਰੇ ਦੀ, ਉਹ 73% ਤੋਂ ਜ਼ਿਆਦਾ ਹੈ। ਨਿਰੋਲ ਦਿਹਾਤੀ ਖੇਤਰ ਅਸੀਂ ਇਹਨੂੰ ਕਹਿ ਸਕਦੇ ਹਾਂ, ਸ਼ਹਿਰੀ ਵਸੋਂ ਵਾਲਾ, ਪੇਂਡੂ ਵਸੋਂ ਵਾਲਾ ਖੇਤਰ ਅਸੀਂ ਕਹਿ ਸਕਦੇ ਹਾਂ। ਫਿਰ ਹੁਸ਼ਿਆਰਪੁਰ ਹੈ। ਦੇਖੋ, ਹੁਸ਼ਿਆਰਪੁਰ ਦੇ ਵਿੱਚ ਇਹ ਰਾਖਵੇਂ ਕਰਨ ਵਾਲਾ ਸ਼ਹਿਰ ਹੈ। ਹੁਸ਼ਿਆਰਪੁਰ ਦੇ ਵਿੱਚ 33% ਸੀਟਾਂ ਨੇ ਜਿਹੜੀਆਂ ਉਹ ਰਾਖਵੇਂ ਕਰਨ ਵਾਲੇ ਭਾਈਚਾਰੇ ਚੋਂ ਆਉਂਦੀਆਂ ਨੇ, ਪਰ ਬਾਕੀ ਸੀਟਾਂ ਨੇ ਜਿਹੜੀਆਂ ਹੁਸ਼ਿਆਰਪੁਰ ਦੇ ਵਿੱਚ, ਬਾਕੀ ਜਿਹੜੀਆਂ ਵੋਟਾਂ ਨੇ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਨੇ ਵੀ ਬਹੁਤ ਵੱਡਾ ਫਰਕ ਪਾਉਣਾ ਹੈ। ਹੁਸ਼ਿਆਰਪੁਰ 'ਚ bjp ਕੋਲੇ ਸਿਟਿੰਗ ਐਮਪੀ ਮੰਤਰੀ ਵੀ ਹੈ ਸੋਮ ਪ੍ਰਕਾਸ਼, ਲੇਕਿਨ bjp ਨੇ ਹਜੇ ਤੱਕ ਆਪਣੇ ਮੰਤਰੀ ਨੂੰ ਵੀ ਟਿਕਟ ਨਹੀਂ ਦਿੱਤੀ। bjp ਚਿੰਤਤ ਹੈ, ਸਾਬਕਾ ਮੰਤਰੀ ਵਿਜੇ ਸਿੰਘ ਜਿਹੜੇ ਵਿਜੇ ਸਾਂਪਲਾ, ਉਹਨਾਂ ਨੂੰ ਵੀ ਨਹੀਂ ਦਿੱਤੀ। ਹੁਣ bjp ਉੱਥੇ ਕਿਸੇ ਦੀ ਤਲਾਸ਼ ਕਰ ਰਹੀ ਹੈ, ਕੀ ਕਿਸੇ ਕਾਂਗਰਸੀ ਦੀ, ਆਪ ਦੀ ਜਾਂ ਅਕਾਲੀ ਦੀ ਤਲਾਸ਼ ਹੈ, ਸ਼ਾਇਦ ਇਸੇ ਕਰਕੇ bjp ਨੇ ਟਿਕਟ ਨਹੀਂ ਦਿੱਤੀ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ 'ਚ ਵੀ bjp ਨੂੰ ਉਮੀਦ ਹੈ ਕਿ ਕੋਈ ਵੱਡਾ ਲੀਡਰ ਕਾਂਗਰਸ ਦਾ ਸਾਡੇ 'ਚ ਆ ਸਕਦਾ, ਪਰ ਉਹ ਵੀ ਹੁਣ ਚਿੰਤਤ ਹੋਣਾ, ਉਹ ਵੇਖ ਰਿਹਾ ਹੋਣਾ ਕਿ ਕਿਸਾਨ ਜਿਹੜੇ ਨੇ ਕਿਵੇਂ protest ਕਰ ਰਹੇ ਨੇ। ਔਰ ਜਿਹੜਾ ਫਤਿਹਗੜ੍ਹ ਸਾਹਿਬ ਹੈ, 60% ਆਬਾਦੀ ਹੈ ਜਿਹੜੀ ਫਤਿਹਗੜ੍ਹ ਸਾਹਿਬ ਦੀ, ਉਹ ਸਿੱਖ ਭਾਈਚਾਰੇ ਚੋਂ ਆਉਂਦੀ ਹੈ। ਸੋ ਇਸ ਕਰਕੇ ਇਹ ਵੱਡਾ ਜਿਹੜਾ ਇਲਾਕਾ ਹੈ ਫਤਿਹਗੜ੍ਹ ਸਾਹਿਬ ਦਾ ਵੀ। ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ 33% ਪਾਪੂਲੇਸ਼ਨ ਹੈ ਜਿਹੜੀ ਉਹ ਦਲਿਤ ਭਾਈਚਾਰੇ ਚੋਂ ਵੀ ਆਉਂਦੀ ਹੈ, ਰਾਖਵੇਂ ਕਰਨ ਵਾਲੇ ਭਾਈਚਾਰੇ ਚੋਂ ਵੀ ਆਉਂਦੀ ਹੈ। ਸੋ ਫਤਿਹਗੜ੍ਹ ਸਾਹਿਬ ਵੀ ਚਿੰਤਤ ਬਣਿਆ ਹੋਇਆ। ਔਰ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਸ਼ਹਿਰੀ ਇਲਾਕਾ ਹੈ ਉਹ ਬਹੁਤ ਜ਼ਿਆਦਾ ਹੈ। ਸ਼੍ਰੀ ਅਨੰਦਪੁਰ ਸਾਹਿਬ 32% ਸ਼ਹਿਰੀ ਵਸੋਂ ਹੈ, ਬਾਕੀ ਪੇਂਡੂ ਹੈ। 32% ਸ਼ਹਿਰੀ ਵਸੋਂ ਹੈ। ਅਨੰਦਪੁਰ ਸਾਹਿਬ 'ਚ ਭਾਰਤੀ ਜਨਤਾ ਪਾਰਟੀ ਨੇ ਲੰਮੇ ਸਮੇਂ ਬਾਅਦ ਆਪਣੇ ਦਮ ਤੇ ਉਮੀਦਵਾਰ ਖੜਾ ਕਰਨਾ ਹੈ। ਉੱਥੇ ਵੀ ਉਹਨਾਂ ਦੀ ਨਜ਼ਰ ਇੱਕ ਅਕਾਲੀ ਤੇ ਹੈ, ਇੱਕ ਕਾਂਗਰਸੀ ਤੇ ਵੀ ਹੈ। ਸੋ ਭਾਰਤੀ ਜਨਤਾ ਪਾਰਟੀ ਦੀਆਂ ਨਜ਼ਰਾਂ ਕਈ ਲੀਡਰਾਂ ਤੇ ਨੇ, ਉਹਨਾਂ ਕੋਲੇ ਹੈ, ਲਾਲਪੁਰਾ ਸਾਹਿਬ ਵੀ ਹੈ, ਅਵਿਨਾਸ਼ ਰਾਏ ਖੰਨਾ ਜੀ ਦਾ ਨਾਮ ਵੀ ਚੱਲਿਆ ਸੀ, ਪਰ ਉਹ bjp ਦਿੰਦੀ ਹੈ ਜਾਂ ਨਹੀਂ ਦਿੰਦੀ ਟਿਕਟ, ਉਹ ਵਕਤ ਦੱਸੂਗਾ। ਇਸੇ ਤਰ੍ਹਾਂ ਖਡੂਰ ਸਾਹਿਬ, ਇਹ ਸ਼ੁੱਧ ਪੇਂਡੂ ਵਸੋਂ ਵਾਲਾ ਇਲਾਕਾ ਹੈ। ਖਡੂਰ ਸਾਹਿਬ ਦਿਹਾਤੀ ਆਬਾਦੀ ਬਹੁਤ ਜ਼ਿਆਦਾ ਹੈ, 70-72% ਪੇਂਡੂ ਆਬਾਦੀ ਹੈ ਖਡੂਰ ਸਾਹਿਬ ਹਲਕੇ ਦੇ ਵਿੱਚ। ਔਰ ਇਸੇ ਤਰ੍ਹਾਂ ਸੰਗਰੂਰ ਹੈ, ਸੰਗਰੂਰ ਦੇ ਵਿੱਚ ਵੀ 70% ਤੋਂ ਜ਼ਿਆਦਾ, 69% ਆਬਾਦੀ ਜਿਹੜੀ ਹੈ ਉਹ ਸਿੱਖ ਭਾਈਚਾਰੇ ਵਾਲੀ ਹੈ। ਔਰ ਪੇਂਡੂ ਵਸੋਂ ਦੇ ਵਿੱਚ ਵੀ ਜਿਹੜਾ ਸੰਗਰੂਰ ਹੈ ਉਹ ਵਾਹਵਾ ਪੇਂਡੂ ਵਸੋਂ ਹੈ ਸੰਗਰੂਰ ਦੇ ਵਿੱਚ। ਸੋ ਸੰਗਰੂਰ ਦੇ ਵਿੱਚ ਵੀ ਪਹਿਲਾਂ ਕੇਵਲ ਢਿੱਲੋਂ ਉਹਨਾਂ ਨੂੰ ਟਿਕਟ ਦਿੱਤੀ ਸੀ, ਪਰ ਉੱਥੇ ਵੀ ਭਾਰਤੀ ਜਨਤਾ ਪਾਰਟੀ ਨੂੰ ਉਮੀਦ ਹੈ ਕਿ ਸ਼ਾਇਦ ਸਾਨੂੰ ਹੋਰ ਕਿਸੇ ਪਾਰਟੀ ਦਾ ਤਕੜਾ ਆਗੂ ਮਿਲ ਜਾਵੇ। ਸੋ ਚਰਚਾਵਾਂ ਨੇ ਕਿ ਕਾਂਗਰਸ ਪਾਰਟੀ ਦੇ ਇੱਕ ਬਹੁਤ ਵੱਡੇ ਆਗੂ ਤੱਕ ਵੀ ਸੁਨੇਹੇ ਲੱਗੇ ਸੀ, ਪਰ ਉਸ ਆਗੂ ਨੇ ਇਨਕਾਰ ਕੀਤਾ। ਹੁਣ ਇਨਕਾਰ ਕਿਉਂ ਕੀਤਾ, ਇਹ ਤਾਂ ਜਾਂ ਤਾਂ ਉਹ ਆਗੂ ਜਾਣਦਾ ਜਾਂ ਭਾਰਤੀ ਜਨਤਾ ਪਾਰਟੀ ਜਾਣਦੀ ਹੈ। ਪਰ ਸਿਆਸਤ ਦੇ ਵਿੱਚ ਇਸ ਵਕਤ ਕਿਸਾਨ ਅੰਦੋਲਨ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਚਾਹਤ ਰੱਖਣ ਵਾਲੇ ਲੀਡਰਾਂ ਦੇ ਪੈਰ ਰੋਕਤੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਪਿੰਡਾਂ ਦੀ ਸਿਆਸਤ ਕਰਨੀ ਹੈ, ਪੇਂਡੂ ਹਲਕਿਆਂ ਦੀ ਸਿਆਸਤ ਕਰਨੀ ਹੈ ਤੇ ਕਿਸਾਨਾਂ ਬਿਨਾਂ ਕਿਵੇਂ ਅੱਗੇ ਤੁਰਾਂਗੇ। ਸੋ ਇਸ ਕਰਕੇ ਆਉਂਦੇ ਦਿਨ ਨੇ ਜਿਹੜੇ ਉਹ bjp ਲਈ ਵੀ ਚੁਣੌਤੀ ਵਾਲੇ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।